ਇਹ ਜੋ ਰੇਡ ਵਜੀਆ ਐਨ ਆਈ ਦੀ ਇਹ 5:00 ਵਜੇ ਦੇ ਕਰੀਬ ਆਈ ਸੀਗੀ ਇਹ 10:00 ਵਜੇ ਤੱਕ ਰੇਡ ਵਜੀਆ ਦੀ ਤੇ ਪਿੰਡ ਦੇ ਵਿੱਚ ਸਾਬ ਦਾ ਮੌਲ ਹੈੀ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਏ ਘੇਰਾਬੰਦੀ ਵੀ ਕੀਤੀ ਹੋਈ ਸੀ ਜੀ ਨੂੰ ਪਤਾ ਲੱਗਿਆ ਜੀ ਤੇ ਤੇ ਸਦਰਾਲ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ ਪਰ ਇਹ ਜਿਹੜੀਆਂ ਕੌਣ ਹਮਤ ਪਾਇੀ ਸਰਕਾਰ ਦੀਆਂ ਵਿੱਚ ਸਰਕਾਰ ਦਾ ਹੱਥ ਹੈ ਤੇ ਆ ਕੇ ਲਖਣੋਂ ਤੋਂ ਆ ਕੇ ਇਹਦੀ ਛਾਪਾ ਮਾਰਿਆ ਤੇ ਬੱਚੇ ਨੂੰ ਡਰਾਇਆ ਸਾਰਾ ਪਰਿਵਾਰ ਸਹਿਮਿਆ ਬਹੁਤ ਹੁਣ ਇਹ ਲੜਕਾ ਹੈ ਵੱਡਦਾ ਰਿਹਾ ਆਪਣੇ ਜਥੇਬੰਦੀ ਚ ਰਿਹਾ ਕੰਮ ਕਰਦਾ ਰਿਹਾ ਰੋਜ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟਰੀਟ ਨੂੰ ਔਲਟਾਉਣ ਲਈ ਕੋਈ ਬਹੁਤ ਵੱਡਾ ਕੰਮ ਕਰਦੀ ਹੋਵੇ ਤਾਂ ਉਹਦੇ ਉੱਤੇ ਅਸਰਾਦੀਆਂ ਰੇਡਸ ਕਰਨੀਆਂ ਆ ਕੇ ਕੋਆ ਪਿੰਡ ਘੇਰ ਲੈਣਾ ਘਰ ਨੂੰ ਘੇਰ ਲੈਣਾ ਸਮਾਨ ਚੋ ਕੇ ਲੈ ਜਾਣਾ ਫੋਲਾਫਰਲੀ ਕਰਨੀ ਵੀ ਹੁਣ ਬੱਚਾ ਕਿਹੜਾ ਹਸਲਾ ਘਰ ਤੇ ਲਈ ਬੈਠਾ ਸੀ ਉਹ ਸਾਥੀ ਜਮਨਪ੍ਰੀਤ ਨੂੰ ਪਿਛਲੇ ਮਹੀਨੇ ਲਿਖ ਨੂੰ ਛੱਡਿਆ ਗਿਆ ਪੂਰਾ ਜਿਹੜਾ ਦੇਣਾ ਇੰਟਰੋਗੇਟ ਕੀਤਾ ਗਿਆ ਹੁਣ ਫੇਰੇ ਦੇ ਘਰੋਂ ਆ ਕੇ ਰੇਡ ਕਰਕੇ ਦੋ ਫੋਨ ਇੱਕ ਲੈਪਟਾਪ ਇੱਕ ਪੈਨ ਡਰਾਈਵ ਕੁਛ ਕਾਪੀਆਂ ਉਹ ਲੈ ਗਏ ਯਾਰ ਇਹ ਸਾਰੇ ਇਹ ਕਾਰਪੂ ਪੰਜਾਬ ਸਰਕਾਰ ਦੇ ਵਿੱਚ ਸ਼ਾਮਲ ਹੈ ਕਿਉਂਕਿ ਐਨਆਈ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹੜੇ ਸਾਥੀ ਦੱਸ ਦੇ ਆਗੇ ਵੀ ਇਹਦੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ ਸਿਕਾ ਜੀ ਉਹਨਾਂ ਨੇ ਚਾਰੀ ਜਿਹੜੀ ਸਦਗਾਨ ਬਣ ਕੂ ਇਹ ਜੋ ਰੇਡ ਵਜੀ ਐਨਆਈ ਦੀ ਇਹ 5 ਵਜੇ ਦੇ ਕਰੀਬ ਆਏ ਸੀਗੇ ਇਹ 10 ਵਜੇ ਤੱਕ ਰੇਡ ਵਜੀ ਆਈ ਤੇ ਉਹਦੇ ਦੋ ਮੋਬਾਈਲ ਇੱਕ ਲੈਪਟਾਪ ਤੇ ਇੱਕ ਪੈਨ ਡਰਾਈਵ ਸੀਗੀ ਤੇ ਦੋ ਬੈਂਕ ਦੀਆਂ ਕਾਪੀਆਂ ਇਹ ਨਾਲ ਲਈ ਯਾਨੀ ਇਹ ਉਹਨਾਂ ਨੂੰ ਵੈਸੇ ਤਾਂ ਫੋਟੋ ਕਾਪੀ ਕਰਕੇ ਲੈ ਜਾਣਾ ਚਾਹੀਦਾ ਲੈ ਕੇ ਜਾਣਾ ਜੇ ਚਾਹੀਦਾ ਸੀਗਾ ਦੇ ਲੈ ਕੇ ਉਹ ਸਾਰੇ オリジナル ਕਾਪੀਆਂ ਜੋ ਵੀ ਸੀਗੀਆਂ ਉਹਨਾਂ ਦੀਆਂ ਉਹ ਨਾਲ ਲਏਗੇ ਤੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਜੀ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਏਕੀਰਾ ਬੰਦੀ ਵੀ ਕਰੀ ਹੋਈ ਸੀਗੀ ਉਹਨਾਂ ਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਿਹਰੇ ਸਵੇਰੇ 5 ਵਜੇ ਪਿੰਡ ਦੇ ਵਿੱਚੋਂ ਫੋਨ ਆਈ ਨਾਲੇ ਬਾਬਾ ਜੀ ਸੀਗੇ ਉਹਨਾਂ ਦੇ ਘਰ ਦੇ ਨਾਲ ਆਈ ਉਹਨਾਂ ਦਾ ਫੋਨ ਆਈ ਇੱਕ ਪੱਤਰਕਾਰ ਸੀਗੀ ਉਹਨਾਂ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ ਹਾਂ ਜੀ ਹੋਈ ਹੈ ਉਹਨਾਂ ਦੇ ਸਹਿਮ ਦਾ ਮਾਹੌਲ ਹੈ ਬਹੁਤ ਡਰੀ ਹੋਈ ਨੇ ਉਹਨੂੰ ਪਤਾ ਹੀ ਜਦੋਂ ਇਹ ਜੀ ਪਹਿਲਾਂ ਕਿਤੇ ਕਿ ਵੀ ਰਹੇ ਨਹੀਂ ਨਹੀਂ ਬਹੁਤ ਵਧੀਆ ਮੁੰਡਾਈ ਇਹ ਪਿੰਡ ਦੇ ਵਿੱਚ ਇੱਕ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ پڑھਦੀ ਸੀਗੀ ਪੰਜਾਬ ਯੂਨੀਵਰਸਿਟੀ ਦੀ ਪ੍ਰਧਾਨ ਸੀਗੀ ਉੱਥੇ ਰਹੇ ਆਏ ਪੰਜ ਸਾਲ ਅੱਜ ਤੋਂ ਪੰਜ ਸਾਲ ਪਹਿਲਾਂ ਤਾਂ ਇਹ ਛੱਡ ਗਈ ਆਏ ਘਰੇ ਨਜ਼ੀਬਾਪੂ ਜਿਹੜੇ ਬਿਮਾਰ ਰਹੇ ਨੇ ਬਿਮਾਰ ਰਹੇ ਨੇ ਕਰਕੇ ਇਹ ਉੱਥੋਂ ਜੋ ਵੀ ਪੜਾਈ ਸੀਗੀ ਛੱਡ ਕੇ ਇੱਥੇ ਘਰ ਦਾ ਸੰਭੇ ਸੀਗੀ ਕਾਰੋਬਾਰ ਠੀਕ ਹਾਂ ਉਹ ਹੈ ਜੀ ਕਿ ਪਤੀ ਦਾ ਨਾਮ ਕੀ ਬਾਬੇ ਮੈਂ ਹਨ ਜਸਵੰਤ ਸਿੰਘ ਪੜਾਣਾ ਜਦੋਂ ਕਿ ਤੋਂ ਮੀਕਾ ਅਗਰਹਾ ਜਰਸਕਤਰ ਜ਼ਿਲ੍ਹਾ ਫਤਿਹਗੁਰਸਾ ਤੇ ਸਾਡੀ ਟੀਮ ਆਈ ਹੈ ਸਾਰੀ ਸਾਨੂੰ ਪਤਾ ਲੱਗਿਆ ਜੀ ਇਹ ਕਿ ਤੇ ਸੰਧਰਾਲ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ ਪਰ ਇਹ ਜਿਹੜੀਆਂ ਕਾਹਨੀਆਂ ਹਲਕੀ ਤਾਂ ਇਹ ਸਰਕਾਰ ਦੇ ਵਿੱਚ ਸਰਕਾਰ ਦਾ ਹੱਥ ਹੈ ਇਹ ਆ ਕੇ ਲਖਨਊ ਤੋਂ ਆ ਕੇ ਇਹ ਛਾਪਾ ਮਾਰਿਆ ਤੇ ਬੱਚੇ ਨੂੰ ਡਰਾਇਆ ਸਾਰਾ ਪਰਿਵਾਰ ਸਹਿਮਿਆ ਬਹੁਤ ਪਰ ਅਸੀਂ ਥੋੜੀ ਜਿਹੀ ਲੇਟ ਹੋ ਗਏ ਇਹ ਕਿਤੇ ਮੌਕੇ ਤੇ ਆ ਜਾਂਦੇ ਅਸੀਂ ਉਹਨਾਂ ਨੂੰ ਦੱਸ ਦਦੇ ਵੀ ਕਿਛਸ ਨਾ ਘੇਰੀ ਜੀ। ਅਸੀਂ ਆ ਕੇ ਸਾਰਾ ਕੁਝ ਉਹ ਕੋਲ ਚੱਕ ਕੇ ਦੇ ਗੋਬੈਲ ਲੈ ਗਏ ਆ, ਲੈਪਟਾਪ ਲੈ ਗਏ ਆ, ਹੋਰ ਵੀ ਸਮਾਨ ਜਿੱ ਚੱਕਿਆ ਉਹਨਾਂ ਨੇ। ਉਹ ਅਸੀਂ ਕੁਛ ਵੀ ਲਿਜਾਣ ਦਦੇ ਜੇ ਘੇਰਾ ਪੈ ਜਾਂਦਾ ਤਾਂ ਉਹਨਾਂ ਨੂੰ ਇੱਥੇ ਬੰਦੀ ਬਣਾਉਂਦੇ ਸੀ। ਆ ਬਹੁਤ ਉਹਨਾਂ ਨੇ ਹਰਕਤ ਕੀਤੀ ਆ। ਜਦੋਂ ਕਿ ਇੱਥੇ ਸਰਕਾਰ ਨੂੰ ਵੀ ਦਖਲੰਦ ਜੀ ਕਰਨੀ ਚਾਹੀਦੀ ਆ ਤੇ ਸਾਡੀਆਂ ਹੋਰ ਟੀਮਾਂ ਵੀ ਆਈਆਂ ਵੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅਸੀਂ ਪਰਿਵਾਰ ਨਾਲ ਹੁਣ ਵੀ ਖੜੇ ਹਾਂ ਤੇ ਅੱਗੇ ਵੀ ਖੜਾਂਗੇ। ਵੈਜੀ ਜੀ ਕਾ ਖਾਲਸਾ ਵੈਕ ਆਪਣੇ ਰਿਕਾਰਡ ਦੇ ਡਿਟੇਅਰ ਮੈ ਰਹੇ ਹੋ ਤੁਸੀਂ ਇਸ ਘਟਨਾ ਨੂੰ ਕੀ ਕਿਵੇਂ ਦੇਖਦੇ ਹੋ ਦੇਖੋ ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਕਿਉਂਕਿ ਜਮਹੂਰੀਅਤ ਕਾਰਖਾਨਾ ਵੱਲੋਂ ਆਏ ਹਾਂ ਇਹ ਲੱਗ ਰਿਹਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਟੇਟ ਹੈ ਨਾ ਪਾਲਿਸ ਸਟੇਟ ਬਣਦੀ ਜਾ ਰਹੀ ਹੈ ਡੈਮੋਕਰੈਟਿਕ ਸਟੇਟ ਤੋਂ ਇਸ ਤਰ੍ਹਾਂ ਦੀ ਸਟੇਟ ਬਣ ਜਾਣਾ ਕਿ ਜੇ ਕੋਈ ਵਿਦਿਆਰਥੀ ਆਪਣੀਆਂ ਜਥੇਬੰਦੀਆਂ 'ਚ ਕੰਮ ਕਰਦਾ ਹੈ ਜੇ ਕੋਈ ਨੌਜਵਾਨ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਕਰਦਾ ਹੈ ਜੇ ਕੋਈ ਹੋਰ ਲੋਕ ਜਿਹੜੇ ਕਿਸਾਨ ਜਿਹੜੇ ਨੇ ਆਪਣੀਆਂ ਜਿਹੜੀਆਂ ਮੰਗਾਂ ਲਈ ਕੰਮ ਕਰਦੇ ਆਵੇਂ ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਨੇ ਕੋਈ ਕਮਿਊਨਿਟੀ ਜਿਹੜੀ ਆ ਉਹ ਆਪਣੇ ਹੱਕਾਂ ਲਈ ਲੜਦੀ ਆ ਜਿਵੇਂ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਕਈ ਵਾਰੀ ਆਪਣੇ ਹੱਕਾਂ ਲਈ ਲੜਦੀ ਆ ਤਾਂ ਸਟੇਟ ਉਹਨਾਂ ਨੂੰ ਡੈਮੋਕਰੈਟਿਕ ਜਿਹੜੇ ਰਾਈਟਸ ਮਿਲੇ ਹੋਏ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਅਨੁਸਾਰ ਮੰਗ ਵੀ ਨਹੀਂ ਕੋਈ ਕਰਨ ਦੇ ਰਹੀ ਹੁਣ ਇਹ ਲੜਕਾ ਹੈ ਪੜਦਾ ਰਿਹਾ ਹੈ ਆਪਣੀ ਜਥੇਬੰਦੀ 'ਚ ਰਿਹਾ ਹੈ ਕੰਮ ਕਰਦਾ ਰਿਹਾ ਹੈ ਰੋਜ਼ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟੇਟ ਨੂੰ ਉਲਟਾਉਣ ਲਈ ਕੋਈ ਬਹੁਤ ਵੱਡਾ ਕੰਮ ਕਰਦੀ ਹੋਵੇ ਉਹ ਜਥੇਬੰਦੀਆਂ ਆ ਜਿਹੜੇ ਕਿਉਂਕਿ ਜਿਹੜਾ ਨੌਜਵਾਨ ਵਰਗ ਹੁੰਦਾ ਬੜਾ ਜਾਗਰੂਕ ਹੁੰਦਾ ਇਹ ਕਿਤਾਬਾਂ ਵੀ ਪੜਦੇ ਨੇ ਇਹਨਾਂ ਨੂੰ ਪਤਾ ਲੱਗਦਾ ਸੋਸਾਇਟੀ 'ਚ ਕੀ ਹੋ ਰਿਹਾ ਇੰਟਰਨੈਸ਼ਨਲੀ ਕੀ ਹੋ ਰਿਹਾ ਨੇਸ਼ਨਨਲੀ ਕੀ ਹੋ ਰਿਹਾ ਤਾਂ ਇਹ ਸਟੇਟ ਡਰਦੀ ਕਿਉਂ ਹੈ ਇਹਨਾਂ ਨੌਜਵਾਨਾਂ ਤੋਂ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜਦੇ ਨੂੰ ਆ ਕੇ ਕਿਤਾਬਾਂ ਫਰੋਲਦੇ ਨੇ ਉਹ ਫਿਰ ਕਹਿੰਦੇ ਨੇ ਅੱਛਾ ਵੀ ਇਹ ਕਿਤਾਬ ਪੜ ਕੇ ਤੂੰ ਤਾਂ ਬਹੁਤ ਖਤਰਨਾਕ ਕੰਮ ਕਰ ਰਹੇ ਹੈ ਉਹ ਕਿਤਾਬਾਂ ਛਪੀਆਂ ਹੋਈਆਂ ਨੇ ਪਬਲਿਸ਼ ਹੋਈਆਂ ਹੋਈਆਂ ਨੇ ਮਾਰਕੀਟ ਦੇ ਵਿੱਚ ਨੇ ਬੱਚਿਓ ਪੜਦੇ ਨੇ ਪੜ ਕੇ ਇਹ ਤਾਂ ਸਟੇਟ ਹੁਣ ਕਿਸੇ ਨੂੰ ਕੁਐਸਚਨ ਹੀ ਨਹੀਂ ਕਰਨਦੇ ਨੇ ਇਹਦੀ ਕਾਰਗੁਜ਼ਾਰੀ ਤੇ ਕੋਈ ਵੀ ਜੇ ਕੋਈ ਵਿਅਕਤੀ ਕੋਈ ਸ਼ਖਸ਼ ਬੋਲਦਾ ਤਾਂ ਉਹਦੇ ਉੱਤੇ ਅਸਲਾ ਦੀਆਂ ਰੇਡਸ ਕਰਨੀਆਂ ਕਿ ਕਾ ਪਿੰਡ ਘੇਰ ਲੈਣਾ ਘਰ ਨੂੰ ਘੇਰ ਲੈਣਾ ਸਮਾਨ ਚੋਪੇ ਲੈ ਜਾਣਾ ਫੋਲਾਫਰਲੀ ਕਰਨੀ ਵੀ ਹੁਣ ਬੱਚਾ ਕਿਹੜਾ ਅਸਲਾ ਘਰ ਚ ਲਈ ਬੈਠਾ ਸੀ ਬੱਚਾ ਕਿਹੜਾ ਘਰ ਦੇ ਵਿੱਚ ਕੋਈ ਨਜਾਇਜ਼ ਸਮਾਨ ਲਈ ਬੈਠਾ ਸੀ ਉਹ ਇਹ ਕੋਈ ਸਮਗਲੰਗ ਨਹੀਂ ਕਰਦੇ ਇਹ ਕੋਈ ਹਥਿਆਰਬੰਦ ਉਹ ਨਹੀਂ ਕਰ ਰਹੇ ਮੈਂ ਸਮਝਦਾ ਕਿ ਸਟੇਟ ਜਿਹੜੀ ਆ ਉਹ ਡੈਮੋਕਰੇਸੀ ਤੋਂ ਪਰਾਂ ਜਾ ਰਹੀ ਹੈ ਪਾਲਿਸ ਸਟੇਟ ਬਣ ਰਹੀ ਹੈ ਇਸ ਤਰ੍ਹਾਂ ਦੀਆਂ ਰੇਡਸ ਹੋ ਰਹੀਆਂ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਲੋਕਾਂ ਦੇ ਜਿਹੜੇ ਹੱਕ ਨੇ ਡੈਮੋਕਰੇਟਿਕੋ ਖੋਏ ਜਾ ਰਹੇ ਨੇ ਤੁਸੀਂ ਕੀ ਸਮਝਦੇ ਹੋ ਵੀ ਪੰਜਾਬ ਗਵਰਨਮੈਂਟ ਦਾ ਵੀ ਹੱਥ ਇਹਦੇ ਵਿੱਚ ਕੋ ਸਾਫ ਗਵਰਨਮੈਂਟ ਇਹਨਾਂ ਨੂੰ ਅਸ਼ਿਸ਼ਟਤਾ ਕਰਦੀ ਹੋਈ ਹੈ ਕਿਉਂਕਿ ਨਹੀਂ ਤਾਂ ਪੰਜਾਬ ਗਵਰਨਮੈਂਟ ਇਸ ਗੱਲ ਤੇ ਸਟੈਂਡ ਲੈ ਸਕਦੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਕਿਉਂ ਰੇਡਸ ਕਰ ਰਹੇ ਹੋ ਪਹਿਲਾਂ ਰੇਡਸ ਹੋਈਆਂ ਓਕੇ ਇਹ ਕਿਸਤਰੀ ਐ ਸੁਖਵਿੰਦਰ ਕਸੰਗ ਨੇ ਯੂਨੀਅਨ ਦੀ ਇੱਕ ਜਹਵੰਦੀ ਦੀ ਉਹ ਮੈਂ ਕਿਹਾ ਜਰਨਲਿਸਟ ਕਰ ਰਹ ਹਾਂ ਉਹਦੇ ਕਾਰਨ ਰੇਡ ਮਾਰ ਰਹੇ ਹਾਂ ਉਹ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਅਜੇ ਵੀ ਬੜੇ ਨਜਾਗ ਰਕਨੇ ਉਹ ਇਕੱਠੇ ਹੋ ਜਾਂਦੇ ਨੇ ਔਰ ਉਹ ਕਹਿੰਦੇ ਨੇ ਅਸਤਾਸੀ ਤੱਕਾ ਨਹੀਂ ਹੋਣ ਚਾਣਾ ਤਾਂ ਪੰਜਾਬ ਸਟੇਟ ਜਿਹੜੀ ਆ ਉਹ ਇਸ ਗੱਲ ਤੇ ਸਟੈਂਡ ਕਿਉਂ ਨਹੀਂ ਲੈਂਦੀ ਕਿ ਅਸੀਂ ਆਪਣੇ ਸਟੇਟ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਛਾਪੇ ਰਿਹਾ ਨਹੀਂ ਮਾਰਨ ਦੇਣੇ ਔਰ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਹੈ ਔਰ ਲੋਕਾਂ ਦੇ ਨਾਲ ਖੜਨਾ ਚਾਹੀਦਾ ਪੰਜਾਬ ਗਵਰਨਮੈਂਟ ਨੂੰ ਤਾਂ ਆਇਆਉਂਦੇ ਤਾਂ ਐਡਮਿਨਿਸਟ੍ਰੇਸ਼ਨ ਹੀ ਨੇ ਨਾ ਉਹ ਡੀਸੀ ਨੂੰ ਪੁੱਛਣਗੇ ਜਾਂ ਇਥੋਂ ਦੇ ਗ੍ਰੇਸ ਖੱਤਰ ਨੂੰ ਪੁੱਛਣਗੇ ਫਿਰ ਉਹ ਪੁਲਿਸ ਵਾਲੇ ਨੂੰ ਐਸਐਸਪੀ ਨੂੰ ਪੁੱਛੀਏ ਤਾਂ ਹੀ ਰੇਟਸ ਹੁੰਦੀਆਂ ਨਾ ਅਸਿਸਟੈਂਸ ਤਾਂ ਇਹਨਾਂ ਦੀ ਹੈ ਨਾ ਤਾਂ ਇਹਨਾਂ ਦੀ ਉਹਨਾਂ ਦੇ ਨਾਲ ਮੈਂ ਕਹਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਦੇਖੋ ਜੀ ਸਟੇਟ ਦੀ ਕੋਈ ਵੀ ਗਵਰਨਮੈਂਟ ਐਸ ਵੇਲੇ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਅਪੋਜ਼ ਨਹੀਂ ਕਰ ਰਹੀ ਜੇ ਕਰ ਰਹੀਆਂ ਨੇ ਤਾਂ ਬੜੀਆਂ ਥੋੜੀਆਂ ਸਰਕਾਰਾਂ ਨੇ ਕਿਉਂਕਿ ਉਹਦੇ ਲਈ ਐਟ ਸਟੇਕ ਬੜਾ ਕੁਝ ਹੈ ਉਹਨਾਂ ਨੂੰ ਆਪਣੀ ਜਿਹੜੀ ਐ ਸਟੇਟ ਦੀ ਸਰਕਾਰ ਜਿਹੜੀ ਐ ਜਾਂ ਤਾਂ ਇੰਨਾ ਜ਼ੋਰਦ ਵਾਲੀ ਸਰਕਾਰ ਹੋਵੇ ਕਿ ਮੈਂ ਸਰਕਾਰ ਤੋਂ ਓੜ ਵੀਆ ਤੋੜ ਦੇਵਾਂ ਕੇ ਅੰਦਰ ਮੈਂ ਕੁਝ ਨਹੀਂ ਹੋਣ ਦੇਣਾ ਤਾਂ ਇਸ ਕਰਕੇ ਆਪਾਂ ਕਹਿ ਸਕਦੇ ਆ ਕਿ ਇਨਡਾਇਰੈਕਟਲੀ ਇਹ ਸਰਕਾਰਾਂ ਸਟੇਟ ਤੇ ਜਿਹੜੀਆਂ ਉਹ ਨਾਲ ਆ ਰਹੀਆਂ ਤੇ ਇਹ ਲੋਕਾਂ ਦੇ ਹੱਕਾਂ ਦੇ ਉੱਤੇ ਛਾਪ ਹੈ ਲੋਕਾਂ ਨੂੰ ਲੋਕ ਸ਼ਕਤੀ ਦੇ ਨਾਲ ਏਕਤਾ ਦੇ ਨਾਲ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਤੇ ਅਸੀਂ ਏਐਫਡੀਆਰ ਵੱਲੋਂ ਇਹ ਇਹੋ ਜਿਹੀਆਂ ਜਿਹੜੀਆਂ ਰੇਡਸ ਹੁੰਦੀਆਂ ਉਹਨਾਂ ਨੂੰ ਆਪੋਜ਼ ਕਰਦੇ ਆਂ ਔਰ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਆਪਣੇ ਹਿੱਤ ਨੇ ਉਹਨਾਂ ਦੇ ਹੱਥ ਵਿੱਚ ਖੜੇ ਨਾਲ ਸਾਡੇ ਜੱਥੇ ਤਾਂ ਕੀ ਨਾਮ ਹੈ ਜੀ ਆਪਣਾ ਮੇਰਾ ਪ੍ਰਤਪਾਲ ਸਿੰਘ ਹੈਗਾ ਤੇ ਮੇਰੇ ਕੋਲੇ ਪੂਜਕਾਰ ਸਵਾ ਪੰਜਾਬ ਦੀ ਜਨਸਕਤ ਦੀ ਜ਼ਿੰਮੇਵਾਰੀ ਹੈਗੀ ਤੇ ਸਾਡੀ ਇਹ ਟੀਮ ਪਟਿਆਲੇ ਤੋਂ ਆਈ ਇੱਥੇ ਅੱਜ ਇਹ ਵਿਦਿਆਰਥੀ ਜਿਹੜਾ ਸਾਫਕਾ ਵਿਦਿਆਰਥੀ ਐਸਐਫ ਦਾ ਕਾਲਕੂ ਮਰੇਗਾ ਦਮਨ ਪ੍ਰੀਤ ਉਹਦੇ ਕਰ ਐਨਆਈ ਦੀ ਰੇਟ ਪਈ ਹੈਗੀ ਅਸੀਂ ਉਹਦੇ ਬਰੋਦਰ ਤੋਂ ਜਾਣਕਾਰੀ ਲੈਣ ਇੱਥੇ ਪਹੁੰਚੇ ਸੀਗੇ ਪਹਿਲਾਂ ਵੀ ਅਸਲ ਵਿੱਚ ਐਨਆਈ ਜਿਹੜੀ ਹੈਗੀ ਹੈ ਉਹ ਲਖਨਊ ਥਾਣੇ ਤੋਂ ਦਰਜ ਐਫਆਈਆਰ ਹੈ ਜੀ ਹਾਂ 2023 ਦੀ ਉਹਦੇ ਤਹਿਤ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਮਾਰ ਰਹੀ ਹੈ ਉਹਦੀ ਕੋਈ ਨਾਮ ਨਹੀਂ ਹੈਗੀ ਉਹ ਅੰਨਿਐ ਐਫ ਆਈ ਆਰ ਹੈ ਖੁੱਲੀ ਹੈ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਮਾਰ ਕੇ ਅਸਲ ਵਿੱਚ ਇਹ ਕਹਿ ਰਿਹਾ ਹੈ ਵੀ ਤੁਹਾਡੇ ਕਿਸੇ ਵਿਚਾਰ ਨਾਲ ਮੌਬਦ ਵਿਚਾਰ ਨਾਲ ਕੋਈ ਪਾਰਟੀ ਨਾਲ ਸੰਬੰਧ ਹੈਗੀ ਪਰ ਉਹ ਇੱਕ ਪਹਿਲਾਂ ਨਾ ਪਹਿਲਾਂ ਜੜ੍ਹ ਇਹ ਹੈਗੀ ਵੀ ਇੱਕ ਵਿਚਾਰਨ ਤੇ ਪਾਬੰਦੀ ਲਾਈ ਹੋਈ ਹੈ ਕ੍ਰਿਮੀਨਲਾਈਜ਼ ਕੀਤਾ ਹੋਇਆ ਉਹ ਜਿਹੜਾ ਅਸੀਂ ਜਮਹੂਰਗਤ ਸਭਾ ਸਮਝਦੇ ਹੈਗੇ ਵੀ ਕਿਸੇ ਵਿਚਾਰ ਦੇ ਉੱਤੇ پابੰਦੀ ਨਹੀਂ ਲੁਣੀ ਕਿਸੇ ਵੀ ਵਿਚਾਰ ਨੂੰ ਵਿਚਾਰਾਂ ਦੇ ਆਧਾਰ ਤੇ ਨਹੀਂ ਲੜਿਆ ਜਾਣਾ ਕਹਿੰਦਾ ਜੇ ਉਹਨਾਂ ਦੀ ਕੋਈ ਹੋਰ ਹਿੰਸਕ ਕਾਰਵਾਈ ਹੈਗੀ ਉਹਦੇ ਉੱਤੇ ਕੋਈ ਉਹ ਜਿਹੜੇ ਸਾਧ ਦੇ ਜਿਹੜੇ ਇਹ ਕਾਨੂੰਨ ਜੋ ਆਈਪੀਸੀ ਦੇ ਜਾਂ ਹੁਣ ਮੀਨਸ ਬਣ ਗਿਆ ਉਹ ਤੱਕ ਕੋਈ ਕਾਰਵਾਈ ਕੀਤੀ ਜਾ ਜਾ ਸਕਦੀ ਹੈ ਪਰ ਪੰਜਾਬ ਦੇ ਵਿੱਚ ਜਿਹੜੇ ਸਾਥੀ ਆ ਇਹ ਹੁਣ ਪੰਜ ਸਾਲ ਤੋਂ ਘਰੇ ਰਹ ਰਹੇ ਹੈਗਾ ਐਸੀ ਕੋਈ ਗੱਲ ਨਹੀਂ ਪਹਿਲਾਂ ਵੀ ਜਿਹੜੇ ਸਾਥੀ ਸਾਡੇ ਚੰਡੀਗੜ੍ਹ ਦੇ ਕੈਦੀ ਪ੍ਰਧਾਨ ਦੇ ਉੱਪਰ ਵੀ ਛਾਪਾ ਪਿਆ ਸੀ ਮਨਦੀਪ ਦੇ ਉੱਪਰ ਇੱਕ ਵਕੀਰ ਆ ਜੇ ਹੈਗਾ ਉਹਨਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਇਆਗਾ ਉਹਨਾਂ ਦੀ ਕੋਈ ਇਹ ਜਿਹੀ ਐਕਟੀਵਿਟੀ ਨਹੀਂ ਹੈਗੀ ਇੱਕ ਵਿਚਾਰ ਨੂੰ ਕ੍ਰਿਮੀਨਲਾਈਜ਼ ਕਰਨ ਵਾਸਤੇ ਇਹ ਦਹਿਸ਼ਤ ਲੋਕਾਂ ਨੂੰ ਦਹਿਸ਼ਤ ਰਹਿਣ ਕਰਨ ਵਾਸਤੇ ਛਾਪੇ ਪੈ ਰਹੇ ਹੈਗੇ ਤਾਂ ਕਿ ਇਹਨਾਂ ਨੂੰ ਵੀ ਖਰਾਬ ਕੀਤਾ ਜਾਵੇ ਉਹ ਲਖਨਊ ਸਾਧਦੇ ਆ ਇਹਨੂੰ ਸਾਥੀ ਦਮਨਪ੍ਰੀਤ ਨੂੰ ਪਿਛਲੇ ਮਹੀਨੇ ਲਖਨਊ ਸਾਧਿਆ ਗਿਆ ਪੂਰਾ ਜਿਹੜਾ ਦਿਨ ਇੰਟਰੋਗੇਟ ਕੀਤਾ ਗਿਆ ਹੁਣ ਫੇਰੇ ਦੇ ਘਰੋਂ ਆ ਕੇ ਰੇਡ ਕਰਕੇ ਦੋ ਫੋਨ ਇੱਕ ਲੈਪਟਾਪ ਇੱਕ ਪੈਨ ਡਰਾਈਵ ਕੁਝ ਕਾਪੀਆਂ ਉਹ ਲੈ ਗਏ ਆ ਉਹਨਾਂ ਦੇ ਕੋਈ ਕਾਪੀਆਂ ਨਹੀਂ ਦੇ ਕੇ ਗਈ ਨਾਲੇ ਜੇ ਫੋਨ ਵੀ ਹੈ ਵੀ ਉਹ ਉਹਨੇ ਕਾਪੀ ਕਰਕੇ ਲੈ ਜਾਂਦੇ ਜਿਹੜੀ ਹੁਣ ਫੋਨ ਆ ਗਏ ਨੇ ਵਰਤਨੇ ਆ ਲੈਪਟਾਪ ਵਰਤਨੇ ਆ ਫੋਨ ਨਹੀਂ ਲੈ ਕੇ ਜਾਣੇ ਜਹੀਂ ਵੀ ਬਾਕੀ ਜਿਹੜੀ ਹੈਗੀ ਹੈ ਵੀ ਇਹ ਐਸ ਐਕਸੇ ਪਾਸੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਕੰਮ ਵਾਸਤੇ ਇਹ ਸਾਰੀਆਂ ਗਾਰ ਪਈਆਂ ਪੰਜਾਬ ਸਰਕਾਰ ਦੇ ਵਿੱਚ ਸ਼ਾਮਲ ਹੈਗੀ ਕਿਉਂਕਿ ਐਨ ਆਈ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹੜੇ ਸਾਥੀ ਦੱਸ ਦੇਗੇ ਦੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ ਤੇ ਅਸੀਂ ਕਹਿੰਦੇ ਆ ਵੀ ਇਹ ਜਿਹੜੀ ਐਨਆਈਏ ਜਿਹੜੀ ਬਣੀ ਸੀਗੀ ਉਹ ਅਸਲ ਵਿੱਚ ਕੋਈ ਦਸਤਖਰਦੀ ਨੂੰ ਰੋਕਣ ਵਾਸਤੇ ਕੋਈ ਜਿਹੜੇ ਹੈਗੇ ਆ ਦੂਜਿਆਂ ਨੂੰ ਨਸ਼ਿਆਂ ਨੂੰ ਰੋਕਣ ਵਾਸਤੇ ਬਣੀ ਸੀ ਇਹ ਅਸਲ ਵਿੱਚ ਪ੍ਰਭਾਵ ਇਹ ਦਿੱਤਾ ਜਾ ਰਹੇ ਵੀ ਇਹ ਬੰਦੇ ਬਹੁਤ ਖਤਰਨਾਕ ਹੈਗੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਅਸੀਂ ਇਹਦਾ ਬਨੋਧ ਕਰਦੇ ਆ ਸਾਰੇ ਪੰਜਾਬ ਦੀ ਲੋਕਾਂ ਨੂੰ ਜਮੂਰੀ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਇਹ ਜਿਹੜੇ ਜਿਹੜੇ ਰੇਡ ਹੈਗੇ ਇਹਨਾਂ ਦਾ ਵਿਰੋਧ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਵੀ ਇਹ ਜਿਹੜੇ ਇਸ ਕਿਸਮ ਦੀ ਐਨਆਈਏ ਦੀ ਪੰਜਾਬ ਦੇ ਵਿੱਚ ਇਸ ਕਿਸਮ ਦੀ ਖੁੱਲੀ ਦਖਲਅੰਦਾਜ਼ੀ ਹੈ ਪੰਜਾਬ ਸਰਕਾਰ ਨੂੰ ਵੀ ਇਸ ਦਾ ਵਿਰੋਧ ਕਰਨਾ ਪੈਂਦਾ ਹੈ ਤੁਹਾਡਾ ਸੁਮਨਾ ਮੈਂ ਤਰਸੀਮ ਲਾਲ ਸਕੱਤਰਤਾ ਮੈਂਬਰ ਹਾਂ ਜਮੂਰੀਤ ਕਾਰਸਾਵਾ ਪੰਜਾਬ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਮਨਾਲ ਹਾਂ ਜਮਨਾਲ ਨਾਲ ਗੱਲਬਾਤ ਹੋਈ ਹੈ ਜਮਨ ਦਾ ਕਹਿਣਾ ਸੀ ਕਿ ਉਹਨਾਂ ਉਹ 5 ਵਜੇ ਆਏ ਹੈ 10 ਵਜੇ ਤੱਕ 5 ਘੰਟੇ ਘਰ ਦੇ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਜਾਣ ਦਿੱਤਾ ਹੈਗਾ ਸਾਡੀ ਕੱਲੀ ਕੱਲੀ ਹਰ ਇੱਕ ਚੀਜ਼ ਨੂੰ ਫਰੋਲੇ ਜਾਂਦੇ ਹੋਏ ਉਹ ਸਾਰੇ ਫੋਨ ਸੀਜ਼ ਕਰ ਗਏ ਬਾਹਰ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਨਹੀਂ ਦੇਣ ਦਿੱਤੀ ਇਹਦੇ باوجود ਵੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਗਿਆ ਪਿੰਡ ਦੇ ਕੁਝ ਲੋਕ ਇਕੱਠੇ ਵੀ ਹੋਏ ਪਰ ਉਹਨਾਂ ਨੇ ਕਿਸੇ ਨੂੰ ਵੀ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸਾਡੀਆਂ ਚੀਜ਼ਾਂ ਸਰਚ ਕਰਕੇ ਮੇਰੇ ਦੋ ਮੋਬਾਈਲ ਲੈਪਟਾਪ ਪੈਨ ਡਰਾਈਵ ਉਹ ਨਾਲ ਲੈ ਗਏ ਅਸੀਂ ਜਮਹੂਰੀਤ ਬੈਂਕ ਬੈਂਕ ਦੀਆਂ ਕਾਪੀਆਂ ਅਸੀਂ ਜਮਹੂਰੀਤ ਕਾਰ ਸਭਾ ਵੱਲੋਂ ਇਸ ਗੱਲ ਦਾ ਹੀ ਮਨੂਦ ਕਰਦੇ ਆ ਕਿ ਅਸਲ ਵਿੱਚ ਕਿਸੇ ਦੀ ਵੀ ਕੋਈ ਨਿੱਜੀ ਖਾਸ ਦੇ ਚੀਜ਼ਾਂ ਜਿਹੜੀਆਂ ਨਿੱਜੀ ਸੰਪਤੀ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਕਾਪੀ ਕਰਕੇ ਲਿਜਾ ਸਕਦੇ ਹੈਗੇ ਉਹਨਾਂ ਨੂੰ ਇਸ ਤੰਗ ਨਾਲ ਕਨਫਿਸਟ ਕਰਨਾ ਕਿ ਉਹ ਉਹਨੂੰ ਇੱਕ ਤਰ੍ਹਾਂ ਨਾਲ ਮੋਜਰਮ ਸਿੱਧ ਕਰਨ ਵਾਲੀ ਗੱਲ ਬਣਦੀ ਹੈਗੀ ਇਸ ਕਿਸਮ ਦੀ ਵਰਤਾਰੇ ਦੀ ਅਸੀਂ ਜਮੂਰੀਤ ਘਰ ਸਭਾ ਵੱਲੋਂ ਨਿਖੇਧੀ ਕਰਦੇ ਕੋਈ ਜਿਵੀ ਗੱਲ ਹੋ ਰਹੀ ਪਿੰਡ ਨੂੰ ਵੀ ਘੇਰਾ ਪਾਇਆ ਗਿਆ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ ਨਾ ਕਿਸੇ ਨੂੰ ਫੋਨ ਕਰਨ ਦਿੱਤਾ ਗਿਆ ਨਾਗੌਰ ਜ਼ਿਲ੍ਹੇ ਤੋਂ ਅਨਾਊਂਸਮੈਂਟ ਕਰਨ ਦਿੱਤੀ ਗਈ ਇਹ ਵੀ ਕਿ ਪਿੰਡ ਦੇ ਵਿੱਚ ਇੱਕ ਜਿਸ ਤਰ੍ਹਾਂ ਇਹ ਕੋਈ ਬਹੁਤ ਵੱਡਾ ਮੁਜਰਮਾ ਉਹ ਤੇ ਛਾਪਾ ਮਾਰਿਆ ਹੁੰਦਾ ਐਸ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਇਹ ਜਿਹੜੀ ਨਿਖੇਧੀ ਕਰਨੀ ਬਾ